76ਵੇਂ ਗਣਤੰਤਰ ਦਿਵਸ ਦੇ ਸ਼ੁਭ ਦਿਹਾੜੇ ਤੇ ਪਟਿਆਲਾ ਦੇ ਕਿਲਾ ਚੌਂਕ ਵਿਖੇ ਕਾਂਗਰਸ ਪਾਰਟੀ ਤੋਂ ਪਟਿਆਲਾ ਸ਼ਹਿਰੀ ਦੇ ਪ੍ਰਧਾਨ ਰੇਸ਼ ਦੁੱਗਲ ਨੇ ਆਪਣੀ ਟੀਮ ਦੇ ਨਾਲ ਅਤੇ ਸੀਨੀਅਰ ਆਗੂਆਂ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਪ੍ਰੋਗਰਾਮ ਦਾ ਆਯੋਜਨ ਕੀਤਾ ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਸੰਸਦ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਸ਼ਿਰਕਤ ਕੀਤੀ ਅਤੇ ਝੰਡਾ ਲਹਿਰਾਉਣ ਦੀ ਰਸਮਾਂ ਦਾ ਕੀਤੀ ਝੰਡਾ ਚੁੰਡਾ ਲਹਿਰਾਇਆ ਗਿਆ ਕਿਹਣਾ ਚੰਨ ਜੀਲਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਕਿਲਾ ਚੌਕ ਵਿਖੇ 76ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਝੰਡਾ ਲਹਿਰਾਇਆ ਗਿਆ ਰਾਸ਼ਟਰੀ ਝੰਡਾ ਲਹਿਰਾਇਆ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਔਰ ਸਮੂਚੀ ਜ਼ਿਲ੍ਹਾ ਕਾਂਗਰਸ ਕਮੇਟੀ ਬਲਾਕ ਕਾਂਗਰਸ ਕਮੇਟੀਆਂ ਮਹਿਲਾ ਕਾਂਗਰਸ ਯੂਥ ਕਾਂਗਰਸ ਸਾਰੇ ਸਾਥੀਆਂ ਨੇ ਅ ਮੇਂ ਸਿਮੂਲੇਟ ਕੀਤੀ ਜੀ ਅ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਾਰੇ ਹੀ ਸਾਡੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਦੇਸ਼ ਵਿਦੇਸ਼ ਚ ਜਿੱਥੇ ਸਾਡੇ ਇਹ ਸਪਾਈ ਰਹਿੰਦੇ ਨੇ ਪੈਨ ਪਾਈ ਦਿੰਦੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਨਾ ਹੈ ਔਰ ਮੈਂ ਜਿਹੜੇ ਸਾਡੇ ਜੰਗੇ ਆਜ਼ਾਦੀ ਦੇ ਸਾਡੇ ਪਰਵਾਨੇ ਨੇ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਉਹਨਾਂ ਨੂੰ ਮੈਂ ਨਮਨ ਕਰਦਾ ਹਾਂ ਜੀ ਡਾਕਟਰ ਸਾਹਿਬ ਸਰ ਲੱਗਦਾ ਦੁਗਲ ਸਾਹਿਬ ਕੀ ਇਲੈਕਸ਼ਨ ਜਿਹੜੀ ਦਿੱਲੀ ਵਿੱਚ ਹੋਣ ਜਾ ਰਹੀ ਹੈ ਸੱਤਾ ਸੇਟਾ ਦਾ ਕਾਂਗਰਸ ਕਿੰਨਾ ਟੱਕਰ ਦੇਣ ਜਾ ਰਹੀ ਹੈ ਉਹਨ ਦੇਖੋ ਸਾਡੀ ਡਿਊਟੀ ਲੱਗੀ ਹੋਈ ਹੈ ਅਸੀਂ ਪਹਿਲੇ ਦਿਨ ਤੋਂ ਹੀ ਉੱਥੇ ਬੈਠੇ ਹਾਂ ਮੈਂ ਰਾਤ ਹੀ ਉੱਥੋਂ ਵਾਪਸ ਆਏ ਹਾਂ ਜੀ ਕਾਂਗਰਸ ਪਾਰਟੀ ਪੂਰੀ ਤਿਆਰੀ ਨਾਲ ਲੜਾਈ ਲੜ ਰਹੀ ਹੈ ਤੇ ਮੈਨੂੰ ਤਾਂ ਉਹ ਸਮਾਂ ਯਾਦ ਆ ਰਿਹਾ ਵੀ ਜਦੋਂ ਕਾਂਗਰਸ ਪਾਰਟੀ ਦੇ ਸਾਡੇ ਸਵਰਗੀਆ ਮ ਮੁੱਖ ਮੰਤਰੀ ਸ਼ਿਲਾ ਦਿਖਜੀ ਨੇ ਲਗਾਤਾਰ ਤਿੰਨ ਵਾਰ ਜਿੱਤ ਪ੍ਰਾਪਤ ਕੀਤੀ ਸੀ ਉਹ ਟਾਈਮ ਦੁਬਾਰਾ ਆ ਗਿਆ ਕਾਂਗਰਸ ਬੜੀ ਵੱਡੀ ਗਿਣਤੀ ਦੇ ਸੀਟਾਂ ਲੈ ਕੇ ਉਥੇ ਆਪਣੀ ਸਰਕਾਰ ਬਣਾਉ। ਧੰਨਵਾਦ ਤੁਹਾਨੂੰ। ਪਾਰਟੀ ਵੱਲੋਂ ਝੰਡੇ ਰਸਮ ਗਈ ਹੈ। ਅੱਜ ਕਿਲਾ ਚੌਂਗ ਦੇ ਵਿਖੇ ਕੀ ਕਹਿਣਾ ਚਾਹੋਗੇ? ਦੇਖੋ ਕਾਂਗਰਸ ਪਾਰਟੀ ਆਪਣੀ ਰਵਾਇਤ ਨੂੰ ਕਾਇਮ ਰੱਖਦੇ ਹੋਏ ਪਿਛਲੇ 30-40 ਸਾਲ ਤੋਂ ਲਗਾਤਾਰ ਇਸ ਥਾਂ ਦੇ 15 ਅਗਸਤ ਤੇ 26 ਜਨਵਰੀ ਦਾ ਦਿਹਾੜਾ ਮਨਾ ਰਹੀ ਹੈਗੀ ਹੈ। ਪਰ ਮੈਂ ਸਮਝਦਾ ਕਿ ਸਵਾਰ ਜੋ 26 ਜਨਵਰੀ ਦਾ ਦਿਹਾੜਾ ਮਨਾਇਆ ਜਾ ਰਿਹਾ ਜਾਂ ਪਿਛਲੇ 10 ਦਸਾਂ ਸਾਲਾਂ ਤੋਂ ਜੋ ਸਾਜ ਸੁਵਿਧਾਨ ਦਿਵਸ ਇੱਕ ਰਿਪਬਲਿਕ ਡੇ ਮਨਾਇਆ ਜਾ ਰਿਹਾ ਹੈਗਾ ਇਹ ਉਹਦੇ ਚ ਜੋ ਸਾਡੇ ਸੁਵਿਧਾਨ ਨੂੰ ਖੋਰਾ ਲਾਇਆ ਜਾ ਰਿਹਾ ਹੈ ਕੇਂਦਰ ਵੱਲੋਂ ਜਾਂ ਭਾਜਪਾ ਵੱਲੋਂ ਜਾਂ ਮੋਦੀ ਸਾਹਿਬ ਵੱਲੋਂ ਜੋ ਸੰਵਿਧਾਨਕ ਸੰਸਥਾਵਾਂ ਹੈਗੀਆਂ ਜਿਹੜੀਆਂ ਸੁਵਿਧਾਨ ਦੀ ਰਾਖੀ ਵਾਸਤੇ ਬਣੀਆਂ ਸੀਗੀਆਂ ਚਾਹੇ ਉਹ মিডিਆ ਹੈਗਾ ਚਾਹੇ ਉਹ ਇਲੈਕਸ਼ਨ ਕਮਿਸ਼ਨ ਹੈ ਚਾਹੇ ਈਡੀ ਹੈ ਚਾਹੇ ਸੀਬੀਆਈ ਹੈ ਚਾਹੇ ਕੋ ਕੈਗ ਹੈਗੀ ਹੈ ਉਹ ਜਿਸ ਤਰ੍ਹਾਂ ਸੰਵਿਧਾਨਕ ਜਿਹੜੀਆਂ ਸੰਸਥਾਵਾਂ ਦੀ ਜੋ ਨਿਰਪੱਖਤਾ ਹੈਗੀ ਹੈ ਉਹ ਖਤਮ ਕਰਕੇ ਉਹਨਾਂ ਨੂੰ ਭਾਜਪਾ ਦੀ ਇੱਕ ਪਾਰਟੀ ਵਿੰਗ ਦੇ ਤੌਰ ਤੇ ਚਲਾਇਆ ਜਾ ਰਿਹਾ ਹੈਗਾ ਔਰ ਜਿਸ ਤਰ੍ਹਾਂ ਭਾਰਤ ਦਾ ਜੋ ਸਰਮਾਇਆ ਹੈਗਾ ਜੋ ਕਾਂਗਰਸ ਨੇ 50-60 ਸਾਲਾਂ 'ਚ ਪਬਲਿਕ ਸੈਕਟਰ 'ਸਾਰਿਆ ਸੀਗਾ ਚਾਹੇ ਰੇਲਵੇਜ਼ ਆ ਚਾਹੇ 에어ਪੋਰਟ ਨੇ ਚਾਹੇ ਸੀਪੋਰਟ ਨੇ ਚਾਹੇ ਬੜਬੜੇ ਹੋਰ ਕਾਰਖਾਨੇ ਨੇ ਉਹਨਾਂ 'ਚ ਜੋ ਇੱਕ ਨਿਵੇਸ਼ ਸੀ ਸਰਕਾਰ ਨੇ ਕੀਤਾ ਸੀਗਾ ਲੋਕਾਂ ਦਾ ਪੈਸਾ ਲੱਗਿਆ ਸੀਗਾ ਉਹ ادارے ਲਗਾਤਾਰ ਜੇ ਜੇ ਮੋਦੀ ਸਰਕਾਰ ਆਪਣੇ ਦੋਸਤਾਂ ਨੂੰ ਬਾਨੀਆਂ ਡਾਨੀਆਂ ਨੂੰ ਕੋਰਡੀਆਂ ਪਰ ਵੇਚ ਰਹੀ ਹੈ ਤੇ ਦੇਸ਼ ਨੂੰ ਉਹਨਾਂ ਦੇ ਹੱਥਾਂ 'ਚ ਗਿਰਵੀ ਰੱਖ ਰਹੀ ਹੈਗੀ ਹੈ ਸੋ ਇਨ੍ਹਾਂ ਸਮਾਜਿਕ ਹਾਲਤਾਂ ਦੇ ਇਨ੍ਹਾਂ ਸਿਆਸੀ ਹਾਲਤਾਂ ਹੈਗੀਆਂ ਜੋ ਆਰਥਿਕ ਹਾਲਤਾਂ ਹੈਗੀਆਂ ਜੋ ਤਾਨਾਸ਼ਾਹੀ ਵਾਲੀਆਂ ਹਾਲਤਾਂ ਹੈਗੀਆਂ ਦੇਸ਼ ਜੋ ਇੱਕ ਪਾਈਚਾਰਾ ਹੈਗਾ ਹੈ ਉਹ ਖਾਸ ਫਿਰਕੇ ਦੇ ਖਿਲਾਫ ਜ਼ਹਿਰੀਲਾ ਵਾਤਾਵਰਣ ਬਣਾ ਕੇ ਜੋ ਪਾਈਚਾਰਾ ਖਰਾਬ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਫਿਰਕੂ ਇੱਕ ਸੁਰਤਾ ਨੂੰ ਖਤਮ ਕੀਤਾ ਜਾ ਰਿਹਾ ਉਹ ਸਾਰੇ ਇਸ ਦਰਮ ਵਿਚ ਅੱਜ ਦੇ ਜੋ ਗਣਤੰਤਰ ਦਿਵਸ ਹੈ ਇਹਦੀ ਮਹੱਤਤਾ ਹੋਰ ਹੀ ਵੱਧ ਜਾਂਦੀ ਹੈ ਕਿ ਆਪਾਂ ਕੱਲਾ ਕੱਲਾ ਕਾਂਗਰਸੀ عہد ਲਈਏ ਕਿ ਜਿਹੜੀ ਜੰਗ ਇਜ਼ਾਦੀ ਦੀ ਭਾਵਨਾ ਹੈਗੀ ਹੈ ਜੋ ਸੰਵਿਧਾਨ ਦੀ ਭਾਵਨਾ ਹੈਗੀ ਹੈ ਜਿਹਨੂੰ ਭਾਜਪਾ ਸਰਕਾਰ ਨਸ਼ਟ ਕਰਨ ਤੇ ਤੁਲੀ ਹੋਈ ਹੈ ਔਰ ਦੇਸ਼ ਨੂੰ ਇੱਕ ਫਿਰਕੇ ਦਾ ਰਾਜ ਦੇਸ਼ ਬਣਾਉਣ ਵਾਸਤੇ ਇੱਕ ਦੂਜਾ ਹੋਰ ਤਰ੍ਹਾਂ ਪਾਕਿਸਤਾਨੀ ਬਣਾਉਣ ਵਾਸਤੇ ਤਰਲੋ ਮੱਛੀ ਹੋ ਰਹੀ ਹੈ ਸਾਸ਼ਾ ਰਚ ਰਹੀ ਹੈ ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ ਸਵਾਨਿਕ ਸੰਸਥਾਵਾਂ ਤਬਾਹ ਕੀਤੀਆਂ ਜਾ ਰਹੀਆਂ ਹਨ ਮੁਲਕ ਨੂੰ ਵੇਚਿਆ ਜਾ ਰਿਹਾ ਭਾਈਚਾਰਕ ਕੈਕ ਦਾ ਖਤਮ ਕੀਤੀ ਜਾ ਰਹੀ ਹੈ ਸੋ ਇਹਨਾਂ ਚੁਣੌਤੀਆਂ ਦੇ ਸੰਮੁਖ ਅੱਜ ਕਾਂਗਰਸ ਦਾ ਇੱਕ ਇੱਕ ਵਰਕਰ ਅੱਜ ਦੇ ਦਿਨ ਅਹਦ ਲੈਂਦਾ ਹੈਗਾ ਕਿ ਅਸੀਂ ਆਪਣੇ ਗਲੀਆਂ ਮੱਲਿਆਂ ਦੇ ਦੋਸਤਾਂ ਮਿੱਤਰਾਂ ਰਿਸ਼ਤੇਦਾਰੀਆਂ ਚ ਹਰ ਥਾਂ ਸੰਵਿਧਾਨ ਦੀ ਭਾਵਨਾ ਜੰਗੇ ਜਾਦੀ ਦੀ ਭਾਵਨਾ ਇਸ ਦੇਸ਼ ਦੀ ਜੋ ਭਾਈਚਾਰਕ ਸਾਂਝ ਆ ਉਹਦੀ ਭਾਵਨਾ ਇਸ ਦੇਸ਼ ਦੇ ਵਾਸਤੇ ਜੋ ਸਮਾਇਕ ਅਰਥਕ ਅਨਸਾਫੀ ਪਾਬਨਾ ਉਹ ਲੈ ਕੇ ਅੱਗੇ ਤੁਰਾਂਗੇ ਔਰ ਕਾਂਗਰਸ ਵੀ ਮੌਜੂਦ ਕਰਾਂਗੇ ਔਰ ਦੇਸ਼ ਨੇ ਮੌਜੂਦ ਕਰਾ ਦਿੱਤਾ ਦਿੱਲੀ ਵੀ ਇਲੈਕਸ਼ਨ ਹੋਣ ਜਾ ਰਹੇ ਸੱਤ ਸਿੱਟਾ ਇਲੈਕਸ਼ਨ ਲੱਗਦਾ ਕਿ ਤੇ ਕਾਂਗਰਸ ਤੱਕਰ ਦੇ ਵਿੱਚ ਹੈ ਕਿਉਂਕਿ ਭਾਜਪਾ ਦੀ ਪੂਰੀ ਕੈਬਨਿਟ ਲੱਗੀ ਹੋਈ ਹੈ ਹਾਲਾਂਕਿ ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਹੈ ਕਾਂਗਰਸ ਪੂਰੀ ਲੜਾਈ ਦੇ ਰਹੀ ਹੈਗੀ ਹੈ ਉਹ ਲੜਾਈ ਸੀਟਾਂ 'ਚ ਕਿੰਨੀ ਕਨਵਰਟ ਹੁੰਦੀ ਹੈ ਇਹ ਇਹ ਦੇ ਗਰਭ ਵਿੱਚ ਹੈ ਦੇਖਣ ਵਾਲੀ ਗੱਲ ਹੈ ਪਰ ਇੱਕ ਗੱਲ ਜ਼ਾਹਰ ਹੈਗੀ ਹੈ ਕਿ ਇਸ ਵਾਰ ਕਾਂਗਰਸ ਪਹਿਲਾਂ ਕਿਸੇ ਵੀ ਸਮੇਂ ਨਾਲ ਵੱਧ ਤਨਦੇਹੀ ਨਾਲ ਇਮਾਨਦਾਰੀ ਨਾਲ ਮਿਹਨਤ ਨਾਲ ਦਿੱਲੀ ਇਲੈ ਲਗਦਾ ਕਿ ਇੱਕ ਡਾਕਟਰ ਸਾਹਿਬ ਭਾਰਤ ਵਿਰੋਧੀ ਜਿਹੜੀ ਸ਼ਕਤੀਆਂ ਲਗਾਤਾਰ ਹੀ ਹਾਵੀ ਕਰ ਰਹੀ ਹੈ ਪੰਜਾਬ ਦੇ ਵਿੱਚ ਅੱਜ ਸੀਐਮ ਭਗਵਾਨ ਤੋਂ ਤੇ ਪੱਤਰਕਾਰਾਂ ਨੂੰ ਵੀ ਮੇਲ ਲਾ ਕੇ ਧਮਕਾਇਆ ਗਿਆ ਕਿ ਜੇ ਕਰਨ ਤਾਂ ਜਦੋਂ ਉਸ ਤੇ ਪਹੁੰਚੋਗੇ ਤਾਂ ਤੁਹਾਨੂੰ ਵੀ ਖਤਮ ਕਰ ਦਿੱਤਾ ਗਿਆ ਲਗਦਾ ਕਿ ਇਹ ਸ਼ਕਤੀ ਨਹੀਂ ਇਹ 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 ਜਿਹੜੇ ਬੰਦੇ ਐ ਏਜੰਸੀਆਂ ਦੇ ਬੰਦੇ ਐ ਸਰਕਾਰ ਦੇ ਬੰਦੇ ਹੈਗੇ ਆ ਇਹਨਾਂ ਦੀ ਸ਼ਹਿਤੇ ਪਾਲਦੇ ਹੈਗੇ ਆ ਪਹਿਲਾਂ ਵੀ ਪਲਦੇ ਆਏ ਨੇ ਹੁਣ ਵੀ ਪਲਦੇ ਪਏ ਨੇ ਪੰਜਾਬ ਦਾ ਜਿਹੜਾ ਭਾਈਚਾਰਕ ਸਾਂਝ ਹੈ ਇਹ ਤਾਂ ਖੜਕੂ ਬਾਦ ਬੇਲੇ ਨਹੀਂ ਸੀ ਖਤਮ ਹੋਈ ਲੋਕੀ ਇਕੱਠੇ ਵਿਚਰੇ ਆ ਇਕੱਠੇ ਜੰਮੇ ਆ ਸਾਡੇ ਜੀਵਨ ਮਰਨ ਸਾਡਾ ਜ਼ਿੰਦਗੀ ਸਾਡੀ ਸਾਂਝੀ ਜ਼ਿੰਦਗੀ ਹੈ ਪੰਜਾਬ ਦੀ ਗੁਰੂ ਦੇ ਨਾਮ ਦਾ ਗੁਰੂ ਸਾਹਿਬਾਂ ਦੇ ਨਾਂ ਤੇ ਪੰਜਾਬ ਵਸਦਾ ਗੋਰਾ ਦੇ ਨਾਂ ਤੇ ਸਭ ਸਾਂਝੀ ਵਲਤਾ ਦਾ ਪ੍ਰਤੀਕ ਹੈ ਮਾਨਸਕੀ ਜਾਤ ਸਭੇ ਇੱਕੋ ਪਛਾਣ ਬੋਦਾ ਪ੍ਰਤੀਕ ਹੈ ਪੰਜਾਬ ਫਿਰਕੂ ਸਿਆਸਤ ਵਾਸਤੇ ਜਾਂ ਧਰਮ ਦੇ ਨਾਂ ਤੇ ਸਿਆਸਤ ਵਾਸਤੇ ਕੋਈ ਥਾਂ ਨਹੀਂ ਹੈਗੀ ਸੋ ਪੰਜਾਬ ਸਭ ਦਾ ਸਾਂਝਾ ਪੰਜਾਬ ਬਸਦਾ ਹੈਗਾ ਔਰ ਵੇਸ਼ਾ ਬਸਦਾ ਰਹੇਗਾ ਜੀ ਜਗਜੀਤ ਸਿੰਘ ਢੱਲੇਵਾਲ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਲੱਗਦਾ ਨਾ ਮਰਨ ਵਾਰ ਤੋੜਨਾ ਚਾਹੀਦਾ ਮੈਨੂੰ ਦੇਖੋ ਇਹ ਉਹਨਾਂ ਦੇ ਨਿੱਜੀ ਫੈਸਲਾ ਸੇਗਾ ਤੋੜਨ ਦਾ ਵੀ ਫੈਸਲਾ ਨਿੱਜੀ ਹੈਗਾ ਹੈ ਜਾਂ ਮੈਡੀਕਲ ਲਾਇਲੈਂਡ ਦਾ ਫੈਸਲਾ ਵੀ ਨਿੱਜੀ ਹੈਗਾ ਉਹਨਾਂ ਦੇ ਜਥੇਬੰਦੀ ਦਾ ਫੈਸਲਾ ਹੈਗਾ ਈਵਨ ਸਮੂਹ ਕਿਸਾਨ ਜਥੇਬੰਦੀਆਂ ਵੀ ਇਸ ਬਾਰੇ ਮਤ ਪੇਦਨੇ ਹੈਗਾ ਮੇਰਾ ਬਤੌਰ ਡਾਕਟਰ ਵੀ ਮੇਰੇ ਆਪੜੇ ਕਰਾਇ ਹੋ ਸਕਦੀ ਹੈਗੀ ਹੈ ਪਰ ਮੈਂ ਸਮਝਦਾ ਕਿ ਮੋਦੀ ਸਰਕਾਰ ਨੂੰ ਜਾਂ ਕੇਂਦਰ ਦੀ ਸਰਕਾਰ ਨੂੰ ਜਿੱਥੇ ਉਹ 14 ਲੱਖ ਕਰੋੜ ਬਾਨੀਆਂ ਡਾਨੀਆਂ ਦਾ ਮਾਫ ਕਰ ਸਕਦੀ ਹੈਗੀ ਹੈ ਉਹਨਾਂ ਨੂੰ 6 ਲੱਖ ਕਰੋੜ ਦੀਆਂ ਟੈਕਸਾਂ ਰਹਿਤਾ ਦੇ ਸਕਦੀ ਹੈਗੀ ਹੈ ਤਾਂ ਸਿਰਫ 25000 ਕਰੋੜ ਦੀ ਜੋ ਸਰਕਾਰ ਨੂੰ ਫਰਕ ਪੈਣਾ ਐ ਐਮਐਸਪੀ ਦੇਣ ਨਾਲ ਉਹ ਸਰਕਾਰ ਕਿਉਂ ਨਹੀਂ ਮੰਨ ਲਈ ਹੈ ਕੇਂਦਰ ਸਰਕਾਰ ਪੰਜਾਬ ਨਾਲ ਦੁਸ਼ਮਣੀ ਨਿਵਾ ਰਹੀ ਹੈ ਆਪਣੀ ਹਿੰਟ ਪਗਾ ਰਹੀ ਹੈਗੀ ਹੈ ਔਰ ਕਿਸਾਨਾਂ ਨੂੰ ਤਬਾਹ ਕਰ ਦੇ ਤੁਲੀ ਹੋਈ ਹੈ ਔਰ ਸਮੁੱਚਾ ਜੋ ਖੇਤੀ ਦਾ ਧੰਦਾ ਹੈਗਾ ਹੈ ਖੇਤੀ ਉਤਪਾਦਨ ਖੇਤੀ ਭੰਡਾਰਨ ਤੇ ਖੇਤੀ ਵਪਾਰ ਸਮੁੱਚਾ ਅਡਾਨੀਆਂ ਕੋਲ ਦੇਣ ਨੂੰ ਫਿਰਦੀ ਹੈਗੀ ਹੈ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜੰਮੂ ਕੜਨਾ ਹਾਈਵੇ ਬਣ ਰਿਹਾ ਜਿੱਥੋਂ ਆਪਾਂ ਤਾਂ 30-30 ਕਿਲੋਮੀਟਰ ਬਾਅਦ ਚੜਾਂਗੇ ਉੱਤੇ ਉਹ ਸਾਰਾ ਅਡਾਨੀਆਂ ਦੇ ਟਰੱਕਾਂ ਵਾਸਤੇ ਟਰਾਂਸਪੋਰਟ ਵਾਸਤੇ ਉਹਨਾਂ ਦੇ ਵਪਾਰ ਵਾਸਤੇ ਬਣ ਰਿਹਾ ਉਹ ਪੰਜਾਬ ਦੇ ਲੋਕਾਂ ਦੀ ਆਵਾਜਾਈ ਵਾਸਤੇ ਨਹੀਂ ਬਣ ਰਿਹਾ ਸੋ ਇਸ ਕਰਕੇ ਇਹ ਸਾਰਾ ਦੇਸ਼ ਜੋ ਇੱਕ ਕੁਛ ਹੱਥਾਂ ਸੱਤਾ ਵੀ ਕੇਂਦਰਤ ਹੋ ਰਹੀ ਹੈ ਔਰ ਕੁਛ ਹੱਥਾਂ ਜ ਪੈਸਾ ਵੀ ਕੇਂਦਰਤ ਹੋ ਰਿਹਾ ਖੇਤੀ ਬਾਰੇ ਤੁਹਾਡਾ ਸਟੈਂਡ ਉਹੀ ਹੈ ਜਿਹੜਾ ਪਹਿਲਾਂ ਸੀ ਹਾਂ ਬਿਲਕੁਲ ਮੇਰੇ ਖੇਤੀ ਵਾਰੇ ਨਹੀਂ ਮੇਰਾ ਆਇਆ ਕਿ ਜਿਹੜ ਦੇ ਆਦੀ ਨੇ অপরাধੀ ਨਹੀਂ ਹੈਗੇ ਉਹ ਉਹ ਦੁਸ਼ਮਣ ਨਹੀਂ ਹੈਗੇ ਉਹ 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 ਕ੍ਰਿਮੀਨਲ ਨਹੀਂ ਹੈਗੇ ਉਹਨਾਂ ਨੂੰ ਜੇਲ੍ਹਾਂ ਤੋਂ ਬਾਹਰ ਰੱਖ ਕੇ ਉਹਨਾਂ ਦਾ ਇੰਤਜ਼ਾਮ ਕਰਨਾ ਚਾਹੀਦਾ ਤਾਂ ਜੋ ਹੌਲੀ ਹੌਲੀ ਇਸ ਵਿਵਹਾਰ ਨੂੰ ਛੱਡ ਕੇ ਨਾਰਮਲ ਜ਼ਿੰਦਗੀ ਜੀ ਸਕਣ ਸਾਖਰੇ ਵਿੱਚ ਰੇਲ ਪ੍ਰੋਜੈਕਟ ਜਿਹੜਾ ਤੁਹਾਡਾ ਸੀਗਾ ਲੱਗਦਾ ਉਹ ਟ੍ਰੇਨਾਂ ਹੋਵਾਂ ਤੋਂ ਚਲਾਈ ਜਾੜੇ ਤੁਸੀਂ ਮਿਲਿਓ ਰੇਲ ਮੰਤਰੀ ਨਾਲ ਜੀ ਮਿਲਿਆ ਜੀ ਟ੍ਰੇਨਾਂ ਤੇ ਟ੍ਰੇਨ ਹੁਣ ਇੱਕ ਜਿਹੜੀ ਅਸਾਰ ਅਸਾਰ ਚੰਡੀਗੜ੍ਹ ਮਨਜ਼ੂਰ ਹੋਈ ਸੀਗੀ ਹਾਲ ਦੀ ਕ ਵੀ ਉਹ ਵੀ ਠੰਡੇ ਵਾਸਤੇ ਪਾ ਦਿੱਤੀ ਹੈ ਕਿਉਂਕਿ ਮਿਸਟਰ ਬਰਾਲਾ ਜਿਹੜੇ ਕਿ ਹਰਿਆਣੇ ਤੋਂ ਐ ਐਮਪੀ ਨੇ ਰਾਸਵਾ ਮੈਂਬਰ ਨੇ ਉਹਨਾਂ ਰੇਲ ਮੰਤਰੀ ਨੂੰ ਮਿਲ ਕੇ ਕਿਹਾ ਕਿ ਜਿਹੜੀ ਟ੍ਰੇਨ ਹਸਾਰ ਚੰਡੀਗੜ੍ਹ ਬਾ ਪਟਿਆਲਾ ਧੂਰੀ ਨਾ ਬਸੇ ਇਹਨੂੰ ਬਾ ਤਹਾਨਾ ਕੀਤਾ ਜਾਵੇ ਸੋ ਮੈਂ ਦੁਆਰਾ ਜਾ ਕੇ ਪਾਰਲੀਮੈਂਟ ਦੇ ਦੁਆਰਾ ਆਪਣਾ ਕੇਸ ਪਟਾਪ ਕਰੂੰਗਾ ਬਹੁਤ ਬਹੁਤ ਪ੍ਰਾਪਰਟੀ ਬੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ